ਇੱਕ ਇਹੋ ਜਿਹੀ ਫਸਲ ਆ ਜਿਹੜੀ ਕਿ 50-50 ਬੰਦਿਆਂ ਨੂੰ ਪਤਾ ਹੋਊਗੀ। ਤੇ 300 ਦੇ ਹਿਸਾਬ ਨਾਲ 3000 ਹੋ ਗਿਆ 10। ਮੰਡੀ ਦਾ ਭਾਅ ਇਹਦਾ 10,000 ਰੁਪਿਆ, ਰੁਪਈਏ ਤੋਂ ਪਲੱਸ ਫਸਲ ਇਹ ਕਿਲੋ ਵਿਕ ਰਹੀ ਆ। ਤੁਸੀਂ ਮੈਨੂੰ ਲੱਗਦਾ 90% ਬੁੱਝ ਸਕਦੇ ਹੋ ਤੇ ਤੁਹਾਨੂੰ ਸਾਰੀ ਗੱਲਬਾਤ ਦੱਸ ਦਿਆਂਗੇ ਵੀ ਕਿਹੜੀ ਫਸਲ ਆ ਇਹ। ਉਸ ਸਰਕਾਰ ਤੇ ਨਿਰਭਰ ਆਂਗੇ ਵੀ ਆਪਾਂ ਨੂੰ ਉਹ ਭਾਅ ਦਊਗੀ, ਕੀ ਕੰਮ ਆਉਂਦੀ ਹੈ ਇਹ। ਤੇ ਤੁਸੀਂ ਹਾਂਜੀ ਮਿੱਤਰੋ, ਤਾਂ ਸਵਾਗਤ ਕਰਦੇ ਹਾਂ ਤੁਹਾਡਾ ਨਵੇਂ ਬਲੌਗ ਦੇ ਵਿੱਚ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂਗੇ ਇੱਕ ਫਸਲ ਬਾਰੇ ਜਿਹੜੀ ਕਿ ਦੇਖਣ 'ਚ ਕਈ ਬੰਦੇ ਪਛਾਣ ਨਹੀਂ ਸਕਦੇ ਤੇ ਕਈ ਬੰਦੇ ਦੇਖਣ ਸਾਰ ਹੀ ਪਛਾਣ ਜਾਣਗੇ। ਤੁਹਾਨੂੰ ਇਹੋ ਜਿਹੀ ਫਸਲ ਦਿਖਾਉਣੇ ਜਾ ਰਹੇ ਹਾਂਗੇ ਆਪਾਂ, ਤੇ ਬਸ ਜੁੜੇ ਰਹੋ ਵੀਡੀਓ ਦੇ ਐਂਡ ਤੱਕ। ਤੁਹਾਡਾ ਬਣਾਉਣੇ ਆ ਮਾਹੌਲ ਤੇ ਕੀ ਗੱਲਬਾਤ ਬਣਦੀ ਹੈਗੀ ਤੇ ਕਿਹੜੀ ਫਸਲ ਆ, ਕੀ ਕੰਮ ਆਉਂਦੀ ਹੈਗੀ, ਤੇ ਉਹ ਤੁਹਾਨੂੰ ਸਾਰੀ ਗੱਲਬਾਤ ਦੱਸਾਂਗੇ। ਇੱਕ ਇਹੋ ਜਿਹੀ ਫਸਲ ਆ ਜਿਹੜੀ ਕਿ 50-50 ਬੰਦਿਆਂ ਨੂੰ ਪਤਾ ਹੋਊਗੀ। ਤੇ ਬਸ ਜੁੜੇ ਰਹੋ ਮਿੱਤਰੋ ਬਲੌਗ ਦੇ ਨਾਲ, ਐਂਡ ਤੱਕ ਬਣੇ ਰਹੋ ਤੇ ਤੁਹਾਨੂੰ ਦੱਸਦੇ ਆਂਗੇ ਕੀ ਗੱਲਬਾਤ ਆ ਪੂਰੀ। ਕੀ ਕੰਮ ਆਉਂਦੀ ਹੈ ਇਹ। ਤੇ ਤੁਸੀਂ ਇੱਕ ਵਾਰ ਇੰਨੇ ਜ਼ਰੂਰ ਕਮੈਂਟ ਕਰਕੇ ਮੈਨੂੰ ਦੱਸੋ ਵੀ ਕਿਹੜੀ ਫਸਲ ਆ ਇਹ, ਠੀਕ ਆ, ਤੇ ਬਾਕੀ ਕੀ ਕੰਮ ਆਉਂਦੀ ਆ। ਤੇ ਆਹ ਵਾਹਣ ਆਪਣਾ ਕਿਉਂ ਖਾਲੀ ਰਹਿ ਗਿਆ? ਇਹਦਾ ਕੱਦ ਬਈ, ਜਿਹੜੇ ਵਾਹਣ 'ਚ ਪਾਣੀ ਪੂਣੀ ਠੀਕ ਲੱਗਦਾ ਗਾ, ਪਾਣੀ ਬਾਹਲਾ ਵੀ ਨਹੀਂ ਹੁੰਦਾ ਹਨਾ, ਪਾਣੀ ਘੱਟ ਵੀ ਨਹੀਂ ਹੈਗਾ ਜਿੱਥੇ, ਉੱਥੇ ਵਾਲੀ ਫਸਲ ਆ ਇਹ। ਆਹ ਦੇਖੋ ਸਾਹਮਣੇ। ਤੇ ਇਹ ਫਸਲ ਤਾਂ ਦਬ ਗਈ ਕਿਉਂਕਿ ਇੱਥੇ ਮੀਂਹ ਜ਼ਿਆਦਾ ਪਈ ਗਿਆ। ਜ਼ਿਆਦਾ ਪੈਣ ਕਰਕੇ ਇਹ ਫਸਲ ਜ਼ਿਆਦਾਤਰ ਤਾਂ ਨਾ ਤਾਂ ਪਾਣੀ ਭਾਲਦੀ ਆ ਤੇ ਨਾ ਹੀ ਇਹ ਸੁੱਕੇ ਵਾਹਣ 'ਚ ਹੁੰਦੀ ਆ। ਸੁੱਕੇ ਵਾਹਣ 'ਚ ਤਾਂ ਦੇਖੋ ਕੋਈ ਵੀ ਬੀਜ ਨਹੀਂ ਹੁੰਦਾ ਹਨਾ, ਕਿਉਂਕਿ ਉਹ ਮੱਚ ਜਾਂਦਾ ਗਾ। ਤੇ ਆਹ ਦੇਖੋ ਆਪਣੇ ਸਾਹਮਣੇ ਵਾਹਣ 'ਚ ਦਿਖਾਉਣੇ ਤੁਹਾਨੂੰ ਕੇਰਾਂ ਨਜ਼ਦੀਕ ਜਾ ਕੇ। ਆਪਾਂ ਜਲਦੀ ਜਲਦੀ ਜਾਂਦੇ ਆ ਤੇ ਤੁਹਾਨੂੰ ਸਾਰੀ ਗੱਲਬਾਤ ਦੱਸ ਦਿਆਂਗੇ ਵੀ ਕਿਹੜੀ ਫਸਲ ਆ ਇਹ, ਕੀ ਨਾਮ ਹੈ ਇਹਦਾ ਤੇ ਕੀ ਕੰਮ ਆਉਂਦੀ ਆ ਤੇ ਕਿੰਨਾ ਕੱਦ ਹੋ ਜਾਂਦਾ ਗਾ। ਜੁੜੇ ਰਹੋ ਬਸ ਵੀਡੀਓ ਦੇ ਨਾਲ। ਆਹ ਦੇਖੋ ਮਿੱਤਰੋ, ਇਹ ਵੀ ਅਲੱਗ-ਅਲੱਗ ਪ੍ਰਕਾਰ ਦੇ ਬੀਜ ਆਉਂਦੇ ਹੈਗੇ ਇਹ ਫਸਲ ਦੇ। ਆਹ ਦੇਖੋ, ਆਹ ਸੁੰਡੀਆਂ ਜਿਹੀਆਂ ਲੱਗਦੀਆਂ ਇਹਦੇ। ਸੁੰਡੀਆਂ ਜਿਹੀਆਂ ਦੇਖ ਕੇ ਮੈਂ ਤੁਹਾਨੂੰ, ਇਹ ਥੋੜੀਆਂ ਛੋਟੀਆਂ ਸੁੰਡੀਆਂ ਜਿਹੀਆਂ, ਤੇ ਤੁਹਾਨੂੰ ਮੈਂ ਵੱਡੀਆਂ ਸੁੰਡੀਆਂ ਜਿਹੀਆਂ ਦਿਖਾ ਦਾਂ ਨਾ, ਤੇ ਤੁਸੀਂ ਮੈਨੂੰ ਲੱਗਦਾ 90% ਬੁੱਝ ਸਕਦੇ ਹੋ ਵੀ ਇਹ ਕਿਹੜੀ ਫਸਲ ਹੈਗੀ ਤੇ ਕਿੱਥੇ ਕਿਹੜੇ ਵਾਹਣਾਂ ਦੇ ਵਿੱਚ ਹੁੰਦੀ ਆ। ਮੈਨੂੰ ਲੱਗਦਾ ਤੁਹਾਨੂੰ ਲਗਭਗ ਇਹ ਵੀ ਪਤਾ ਲੱਗ ਜੂਗਾ। ਤੇ ਮਿੱਤਰੋ ਕਰੋ ਚੈੱਕ, ਇਹ ਹੈਗੀ ਹੈ ਗਮਾਰਾ। ਤੇ ਗਮਾਰਾ ਫਲੀ ਜਿਹੜੀ ਆ ਅੱਜ ਕੱਲ੍ਹ ਬਾਜ਼ਾਰ ਦੇ ਵਿੱਚ 100 ਰੁਪਏ ਕਿਲੋ ਤੋਂ ਪਲੱਸ ਵਿਕ ਰਹੀ ਆ, ਹਨਾ ਮਿੱਤਰੋ। 100 ਰੁਪਏ ਤੋਂ ਪਲੱਸ ਫਸਲ ਇਹ ਕਿਲੋ ਵਿਕ ਰਹੀ ਆ, ਪ੍ਰਤੀ ਕਿਲੋ 100 ਰੁਪਏ ਤੋਂ ਪਲੱਸ। 100 ਰੁਪਏ ਤੋਂ ਪਲੱਸ ਐਵੇਂ ਆ। ਮੰਡੀ ਦਾ ਭਾਅ ਇਹਦਾ 10,000 ਰੁਪਈਆ। 10,000 ਕਿਵੇਂ ਆ ਮਿੱਤਰੋ? ਅੱਜ ਦੇ ਟਾਈਮ 'ਚ ਤੁਸੀਂ ਆਪ ਥੋੜ੍ਹਾ ਜਿਹਾ ਸੋਚ ਕੇ ਦੇਖੋ। ਇਹ ਹੈਗਾ ਗਮਾਰਾ, ਠੀਕ ਆ। ਤੇ ਗਮਾਰਾ ਇਹਦਾ ਕੱਦ ਆਪਣੇ ਗਵਾਂਢੀਆਂ ਦੇ ਵਾਹਣ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇਹਦਾ ਕੱਦ ਹੈਗਾ ਗਾ 5, 5.5 ਫੁੱਟ। ਤੇ ਵੀ ਮੰਨ ਕੇ ਚਲੋ ਜਿਹੜਾ ਥੋੜ੍ਹਾ ਜਿਹਾ ਪਹਿਲਾਂ ਬੀਜਿਆ ਗਿਆ, ਉਹਦਾ ਕੱਦ ਹੈਗਾ ਵੱਡਾ, ਤੇ ਇਹ ਥੋੜ੍ਹਾ ਆਪਣਾ ਲੇਟ ਸੀਗਾ, ਇਹਦਾ ਕੱਦ ਹੈਗਾ 3, 3.5 ਫੁੱਟ ਤੇ ਲਗਭਗ 4 ਹੋਣ ਵਾਲਾ ਵਿੱਚ ਤਾਂ। ਤੇ ਇਹ 10,000 ਰੁਪਈਆ ਕੁਆਂਟਲ ਕਿਵੇਂ ਵਿਕਦਾ ਹੈ, ਇਹ ਤੁਹਾਨੂੰ ਦੱਸਣ ਜਾ ਰਹੇ ਹਾਂ। 10,000 ਰੁਪਈਆ ਕੁਆਂਟਲ ਕਿਵੇਂ ਵਿਕਦਾ ਮਿੱਤਰੋ, ਬਸ ਬਣੇ ਰਹੋ ਵੀਡੀਓ ਦੇ ਨਾਲ, ਕਿਉਂਕਿ ਅੱਜ ਕੱਲ੍ਹ ਲੋਕ ਬਹੁਤ ਤਰੱਕੀ ਕਰ ਗਏ ਹਨਾ। ਆਪਾਂ ਤਾਂ ਕਹਿ ਸਕਦੇ ਆਂਗੇ ਆਪਾਂ ਇੱਕ ਕਿਸਾਨ ਨਾਂ ਤੇ ਆਪਾਂ ਕਿ ਚਲੋ ਆਪਾਂ ਬਸ ਇੱਕ ਖੇਤੀ ਤੇ ਨਿਰਭਰ ਪਏ ਆ, ਇੱਕ ਉਸ ਸਰਕਾਰ ਤੇ ਨਿਰਭਰ ਆਂਗੇ ਵੀ ਆਪਾਂ ਨੂੰ ਉਹ ਭਾਅ ਦਊਗੀ ਤੇ ਆਪਾਂ ਉਹ ਭਾਅ ਵੇਚਾਂਗੇ ਹਨਾ ਆਪਣੀ ਫਸਲ ਕੱਢ ਕੇ। ਨਾ ਮਿੱਤਰੋ, ਇਹ ਕੰਮ ਨਹੀਂ ਕਰਨਾ, ਠੀਕ ਆ, ਕਿਉਂਕਿ 10,000 ਰੁਪਈਆ ਕੁਆਂਟਲ ਤੁਸੀਂ ਕਿਵੇਂ ਵੇਚਣਾ ਗਮਾਰਾ, ਤੇ ਬਸ ਜੁੜੇ ਰਹੋ ਵੀਡੀਓ ਦੇ ਨਾਲ। ਤੇ 10,000 ਰੁਪਈਆ ਅੱਜ ਦੇ ਟਾਈਮ 'ਚ ਤੁਸੀਂ ਕਿਵੇਂ ਵੇਚ ਸਕਦੇ ਹੋ, ਤੁਹਾਨੂੰ ਦੱਸਣ ਜਾ ਰਿਹਾ ਗਾ ਮੈਂ। ਕਿਉਂਕਿ ਜਿਹੜੀ ਕਿ ਗਮਾਰਾ ਫਲੀ ਆ, ਠੀਕ ਆ, ਗਮਾਰਾ ਫਲੀ ਆ ਜਿਹੜੀ ਆਪਣੀ, ਉਹ ਅੱਜ ਦੇ ਟਾਈਮ ਦੇ ਵਿੱਚ 100 ਰੁਪਏ ਕਿਲੋ ਵਿਕਦੀ ਆ। ਤੇ ਕੁਆਂਟਲ ਤੁਸੀਂ ਆਪ ਹੀ ਹਿਸਾਬ ਲਾ ਲਓ, ਜਮਾਂ ਲੋ ਤੋਂ ਲੋ ਪ੍ਰਾਈਸ ਦੱਸਦਾ, ਮੰਡੀ ਦੇ ਵਿੱਚ ਜਿੱਥੇ ਬੋਲੀ ਲੱਗਦੀ ਆ, ਉੱਥੇ 100 ਰੁਪਏ ਕਿਲੋ ਆਪਾਂ ਨੂੰ ਗਮਾਰਾ ਫਲੀ ਮਿਲਦੀ ਆ ਹਨਾ। ਤੇ ਬਾਕੀ ਜਿਹੜੀ ਵੀ ਤੁਸੀਂ ਆਪਣੇ ਜਿੱਥੇ ਵੀ ਤੁਸੀਂ ਜੇ ਕੋਈ ਵੀ ਅਲੱਗ ਜਿਹਾ ਬਿਜ਼ਨਸ ਚਲਾਉਣਾ ਚਾਹੁੰਦੇ ਹੋ, ਤਾਂ ਤੁਸੀਂ ਇਹ ਤਰੀਕਾ ਅਪਣਾ ਕੇ ਦੇਖੋ ਤੇ ਫੁੱਲ ਮੁਨਾਫਾ ਯਾਰ। ਕਹਿਣ ਦਾ ਮਤਲਬ ਵੀ ਮੰਨ ਕੇ ਚੱਲ ਲੇਬਰ ਲਾ ਦੇ ਤੋੜਨ ਵਾਸਤੇ ਗਮਾਰੇ ਨੂੰ, ਗਮਾਰਾ ਫਲੀ ਨੂੰ ਲੇਬਰ ਲਾ ਦੇ ਤੋੜਨ ਵਾਸਤੇ, ਠੀਕ ਆ, ਇੱਕ ਦਿਨ ਪਹਿਲਾਂ ਲਾ ਦੇ ਜਾਂ ਕਿਵੇਂ ਕਰ ਲਓ, ਤੇ ਤੋੜ ਕੇ ਤੇ ਇੱਕ ਵਾਰ ਮੇਰੀ ਗੱਲ ਮੰਨ ਕੇ, ਠੀਕ ਆ, ਤੁਸੀਂ ਮੰਡੀ ਦੇ ਵਿੱਚ ਜ਼ਰੂਰ ਲੈ ਕੇ ਜਾਓ ਗਮਾਰੇ ਨੂੰ ਹਨਾ, ਤੇ ਵੱਧ ਤੋਂ ਵੱਧ ਮੁਨਾਫਾ ਕਮਾਓ। ਮੰਨ ਕੇ ਚਲੋ ਇੱਕ ਕੁਆਂਟਲ ਲੈ ਗਏ ਤੁਸੀਂ, ਇੱਕ ਕੁਆਂਟਲ ਦੇ ਵਿੱਚ 10,000 ਦੀ ਹੋ ਗਈ, 10,000 ਦੀਆਂ ਫਲੀਆਂ ਹੋ ਗਈਆਂ ਜੇ 100 ਰੁਪਏ ਕਿਲੋ ਵੀ ਵਿਕੀਆਂ, ਘੱਟ ਤੋਂ ਘੱਟ 100 ਰੁਪਏ ਕਿਲੋ ਵੇਚ ਕੇ ਤੁਸੀਂ 10,000 ਦੀ ਹੋ ਗਈ, 10,000 ਦੀ ਤੇ 10 ਬੰਦੇ ਲਾ ਲਓ ਤੁਸੀਂ ਵੀ 10 ਜਾਣੇ ਇੱਕ ਦਿਹਾੜੀ ਦੇ ਵਿੱਚ ਕੁਆਂਟਲ ਤੋੜ ਦੇਣਗੇ, 10-10 ਕਿਲੋ ਤੋੜ ਦੇਣਗੇ ਤਾਂ ਵੀ ਕੁਆਂਟਲ ਹੋ ਜਾਊਗਾ।
10-10 ਕਿਲੋ ਮੰਨ ਕੇ ਚਲੋ ਫਲੀਆਂ ਤੋੜਦੇ ਨੇ ਤਾਂ ਵੀ ਕੁਆਟਲ ਹੋ ਜਾਣੀ ਹੈ, ਠੀਕ ਆ। ਮੈਂ ਤੁਹਾਨੂੰ ਦੁਬਾਰਾ ਡਿਟੇਲ ਦੇ ਵਿੱਚ ਦੱਸ ਦਾਂਗਾ ਵੀ 10 ਕੋਈ ਵੀ ਲੇਬਰ ਭਾਈ ਤੇ ਲੈ ਆਉਣੇ ਆਪਾਂ ਤੇ ਉਹਦੀ 300 ਰੁਪਏ ਦਿਹਾੜੀ ਹੁੰਦੀ ਆ, ਤੇ 300 ਦੇ ਹਿਸਾਬ ਨਾਲ 3000 ਹੋ ਗਿਆ 10 ਬੰਦਿਆਂ ਦਾ। ਤੇ ਉਹ ਕੁਆਟਲ ਵੀ ਜੇ ਫਲੀਆਂ ਤੋੜਦੇ ਆ ਤਾਂ ਆਪਾਂ ਅਗਲੇ ਦਿਨ ਮੰਡੀ ਤੇ ਜਾਂਦੇ ਆਗੇ ਉਹਨਾਂ ਨੂੰ ਲੈ ਕੇ, ਤੇ ਉਹ 10,000 ਦੀਆਂ ਵਿਕਣੀਆਂ। ਤੇ ਐਦਾਂ ਮਿੱਤਰੋ ਲੋਕ ਬਹੁਤ ਦਿਮਾਗ ਲਾ ਰਹੇ ਹੈਗੇ, ਆਪਾਂ ਨੂੰ ਵੀ ਵੱਧ ਤੋਂ ਵੱਧ ਇਹ ਚੀਜ਼ਾਂ ਸੋਚਣੀਆਂ ਚਾਹੀਦੀਆਂ, ਠੀਕ ਆ, ਵੀ ਵੱਧ ਤੋਂ ਵੱਧ ਆਪਾਂ ਨੂੰ ਮੁਨਾਫਾ ਆਪਣੀ ਫਸਲ ਦੇ ਵਿੱਚ ਬਹੁਤ ਵੱਧ ਤੋਂ ਵੱਧ ਮੁਨਾਫਾ ਆਪਾਂ ਨੂੰ ਖੱਟਣਾ ਚਾਹੀਦਾ ਹੈਗਾ। ਖੱਟ ਤੁਹਾਨੂੰ ਇੱਕ ਤਰੀਕਾ ਤਾਂ ਮੈਂ ਦੱਸ ਦਿੱਤਾ, ਤੇ ਬਾਕੀ ਇਹ 10,000 ਦਾ ਭਾਅ ਕੁਆਟਲ ਦਾ ਐਵੇਂ ਮਿਲਦਾ ਮਿੱਤਰੋ। ਤੇ ਇਹ ਹੈਗਾ ਗਮਾਰਾ, ਤੇ ਜਿਹੜਾ ਕਿ ਆਪਣੇ ਹੁਣ ਜਦੋਂ ਫਲੀਆਂ ਹਰੀਆਂ ਹੁੰਦੀਆਂ, ਜਦੋਂ ਫਲੀਆਂ ਹਰੀਆਂ ਹੁੰਦੀਆਂ ਉਦੋਂ ਆਪਣੇ ਸਬਜ਼ੀ ਲਈ ਕੰਮ ਆਉਂਦੀਆਂ ਇਹ, ਕਿਉਂਕਿ ਬਹੁਤ ਟੇਸਟੀ ਸਬਜ਼ੀ ਬਣਦੀ ਹੈ, ਠੀਕ ਹੈ, ਇਹਦੀ ਬਹੁਤ ਨਜਾਇਜ਼ ਟੇਸਟੀ। ਤੇ ਬਾਕੀ ਗੱਲ ਰਹਿ ਗਈ, ਜਦੋਂ ਆਪਣੇ ਮੰਨ ਕੇ ਚਲੋ ਪੱਕ ਜਾਂਦੀ ਹੈ ਫਸਲ, ਗਮਾਰਾ ਨਿਕਲ ਜਾਂਦਾ ਗਾ, ਇਹ ਕਿੱਥੇ ਕੰਮ ਆਉਂਦਾ ਗਾ ਗਮਾਰੇ ਦਾ ਬੀਜ? ਇਹ ਮਿੱਤਰੋ ਬਾਰੂਦ ਦੇ ਕੰਮ ਆਉਂਦਾ ਗਾ, ਠੀਕ ਆ, ਵੀ ਇਹਦੇ ਨਾਲ ਗਮਾਰੇ ਦੇ ਨਾਲ ਬਾਰੂਦ ਬਣਦਾ ਗਾ, ਜਿਹੜੇ ਕਿ ਆਪਣੇ ਗਮਾਰੇ ਦਾ ਬਾਰੂਦ ਬਣਦਾ, ਠੀਕ ਆ। ਤੇ ਬਾਰੂਦ ਬਣ ਕੇ ਤੁਹਾਨੂੰ ਪਤਾ ਕਿੱਥੇ ਕੰਮ ਆਉਂਦਾ ਗਾ, ਕਿਉਂਕਿ ਆਪਣੀ ਆਰਮੀ ਕੋਲੇ ਜਿੱਥੇ ਜਿੱਥੇ ਵੀ ਬਾਰੂਦ ਆਪਾਂ ਨੂੰ ਚਾਹੀਦਾ ਹਨਾ, ਆਲ ਇੰਡੀਆ ਦੇ ਵਿੱਚ।